ਖੇਡ ਮੇਲਾ ਕਰਵਾਉਂਦੇ ਸਾਰੇ ਪ੍ਰਬੰਧਕ ਜਨਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ, ਸਹਿਯੋਗੀ ਸੱਜਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜੋ ਹਰ ਸਾਲ ਬਹੁਤ ਵੱਡਾ ਸਹਿਯੋਗ ਦੇ ਕੇ ਸਵਾਮੀ ਸਰੂਪਾਨੰਦ ਜੀ ਯਾਦਗਾਰੀ ਖੇਡ ਮੇਲੇ ਨੂੰ ਸਫਲ ਬਣਾਉਂਦੇ ਆ। ਮਹਾਂਪੁਰਸ਼ਾਂ ਦੀ ਯੋਗ ਅਗਵਾਈ ਹੈ ਅੱਜ ਦੇ ਇਸ ਖੇਡ ਮੇਲੇ ਦੇ ਲਈ। ਆਹ ਸਾਹਮਣੇ ਪਹਿਲੀ ਕਬੱਡੀ ਇਹ ਦਕੋਹੇ ਪਿੰਡ ਦੀ ਟੀਮ ਦੇ ਖਾਤੇ ਦੇ ਵਿੱਚ ਰੂਪੀ ਸੰਗਤ ਹੈ। ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਕਰੀ ਤਾੜੀਆਂ ਮਾਰ ਕੇ ਨਾ ਛੋਟੇ ਛੋਟੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਹੋ ਜੋ ਤੁਹਾਡੀ ਖੇਡ ਗਰਾਊਂਡ ਦੇ ਵਿੱਚ ਹਾਜ਼ਰੀ ਲੱਗ ਜਾਵੇ।
ਹੋਰ ਜੀ ਠੀਕ ਠਾਕ? ਅੱਜ ਪੁੱਛ ਲਿਆ ਇਹਨਾਂ ਨੂੰ, ਕੀਤੀ ਗੱਲ ਅੱਜ ਮੈਂ।
ਵੱਜੀਆਂ ਤਾੜੀਆਂ ਤੋਂ ਪਤਾ ਲੱਗਦਾ ਹੈ ਲੋਕਾਂ ਦੇ ਮਨ ਲੱਗਿਆ ਦਾ, ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਮੈਦਾਨੋਂ ਭੱਜਿਆਂ ਦਾ। ਆਹ ਸਾਹਮਣੇ ਪਹਿਲੀ ਕਬੱਡੀ ਇਹ ਟੀਮ ਮੰਡ ਪਿੰਡ ਦੀ ਟੀਮ ਵੱਲੋਂ ਪਹਿਲੀ ਰੇਡ ਹੈ ਤੇ ਪਹਿਲਾ ਜੱਫਾ ਲਾ ਕੇ ਲਗਭਗ ਆਪਾਂ ਕਹਿ ਲਈਏ ਕਿ ਪਹਿਲੀ ਕੌਡੀ ਵੀ ਹਿੱਸੇ ਦੇ ਵਿੱਚ ਹੈ।
ਉਹ ਤੇ ਚੈਨਲ ਵਾਲੇ ਕਹਿੰਦੇ ਆ।
ਆਹ ਸਾਹਮਣੇ ਪੈਰ ਆਈ ਬਣਾ ਕਬੱਡੀ। ਇਹ ਰਣਧੀਰ ਸਿੰਘ ਜੀ ਮੁੰਡਾ ਜੱਫੇ ਵੀ ਬਹੁਤ ਵਧੀਆ ਲਾਉਂਦਾ ਤੇ ਕੌਡੀਆਂ ਵੀ ਬਹੁਤ ਵਧੀਆ ਲਾਉਂਦਾ ਪਾਉਂਦਾ, ਪਰ ਐਕਸ਼ਨ ਵੀ ਬੜੇ ਤਗੜੇ ਇਹਦੇ, ਐਕਸ਼ਨ ਵੀ ਬੜੇ ਪਿਆਰੇ ਕਰਦਾ। ਬਾਜਵਾਨਾ ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਕੇ।
ਉਹ ਬੰਦਾ ਕਿੱਥੇ ਤੀਜਾ ਤੁਹਾਡਾ ਵਿੱਚ ਪਾਓ ਤੇ
ਉਹ ਮੰਡ ਵਾਲਿਓ, ਉਹ ਬਾਕੀ ਜਿਹੜਾ ਸਾਰਾ ਪ੍ਰਾਇਮਰੀ ਸਕੂਲ ਉੱਥੇ ਖੜਾ ਕੀਤਾ ਉਹਦਾ ਕਰਨਾ, ਉਹਨੂੰ ਵੀ ਲਾਓ ਨਾਲ। ਮੁੜ ਕੇ ਬਰਾਬਰ ਹਿੱਸੇ ਹੋਣੇ ਸਾਰਿਆਂ ਦੇ, ਮੁੜ ਕੇ ਵੰਡ ਬਰਾਬਰ ਹੋਣੀ ਆ। ਲਾਓ ਉਹਨਾਂ ਨੂੰ ਵੀ ਨਾਲ, ਘੱਟੋ ਘੱਟੋ ਵੀ ਕੈਚੀ ਕੈਚੀ ਸਾਬਣ ਵੀ ਲਾਉਣਗੇ। ਤਾਂ ਨੌਜਵਾਨ ਅਗਲੀ ਰੇਡ ਸਿੰਘ ਸਰਦਾਰ ਸਿੱਖੀ ਸਰੂਪ ਦੇ ਵਿੱਚ ਰੇਡ ਆ, ਖੇਡ ਦੇ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਹੈ। ਬਹੁਤ ਸੋਹਣੀ ਕਬੱਡੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਸਾਰੇ ਕਬੱਡੀ ਦੇ ਖਿਡਾਰੀ ਆ ਸਾਨੂੰ ਇਹ ਸਟਾਰਾਂ ਦੇ ਰੂਪ ਦੇ ਵਿੱਚ ਮਿਲਦੇ ਆ। ਭਾਵੇਂ ਹਰ ਸਾਲ ਇਸ ਖੇਡ ਮੇਲੇ ਦੇ ਵਿੱਚ ਦੁਨੀਆ ਦੇ ਟੌਪਰ ਮੰਨਣ ਦੇ ਵੱਡੇ ਵੱਡੇ ਪ੍ਰਾਈਜ਼ ਦਿੱਤੇ ਜਾਂਦੇ ਆ, ਪਰ ਇੱਕ ਸਿਫਤ ਇਹ ਕਲੱਬ ਵਾਲੇ ਸਾਰੇ ਵੀਰਾਂ ਦੀ ਹੈ ਕਿ ਹਰ ਸਾਲ ਨਵੇਂ ਮੁੰਡਿਆਂ ਨੂੰ ਮੌਕਾ। ਪਹਿਲੇ ਦਿਨ ਦਾ ਟੂਰਨਾਮੈਂਟ ਹੈ, ਵੇਟ ਦਾ ਟੂਰਨਾਮੈਂਟ ਕਰਾਉਂਦੇ ਆ ਤੇ ਵੇਟ ਦੇ ਵਿੱਚ ਜਿਹੜੇ ਖਿਡਾਰੀ ਕੱਲ੍ਹ ਨੂੰ ਕਲੱਬਾਂ ਦੇ ਵਿੱਚ ਨਹੀਂ ਖੇਡ ਸਕਦੇ, ਉਹਨਾਂ ਖਿਡਾਰੀਆਂ ਨੂੰ ਮੌਕਾ ਦਿੰਦੇ ਆ, ਸਮਾਂ ਦਿੰਦੇ ਆ, ਇੱਕ ਪਲੇਟਫਾਰਮ ਦਿੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਖੇਡ ਕਬੱਡੀ ਨੂੰ ਜਿਹੜੀ ਪਨੀਰੀ ਹੈ ਪਨੋਰੀ ਬ੍ਰਦਰ ਜੀ, ਉਹ ਬਹੁਤ ਜ਼ਰੂਰੀ ਹੈ। ਤੇ ਹਰ ਸਾਲ ਅਸੀਂ ਦੇਖਦੇ ਹਾਂ ਕਿ ਇੱਥੇ ਛੋਟੇ ਛੋਟੇ ਬੱਚਿਆਂ ਨੂੰ ਵੀ ਇਹ ਖੇਡ ਗਰਾਊਂਡਾਂ ਦੇ ਵਿੱਚ ਇਹ ਸਵਾਮੀ ਸਰੂਪਾਨੰਦ ਜੀ ਖੇਡ ਮੇਲੇ ਦੇ ਵਿੱਚ ਮੌਕਾ ਦਿੱਤਾ ਜਾਂਦਾ, ਮਾਣ ਦਿੱਤਾ ਜਾਂਦਾ, ਇਨਾਮ ਦਿੱਤੇ ਜਾਂਦੇ ਆ। ਆਹ ਜਿਹੜਾ ਚਾਲੀ ਕਿਲੋ ਵੇਟ ਦਾ ਮੈਚ ਹੈ, ਅਗਲੇ ਸਾਲ ਇਹਨਾਂ ਦੇ ਵਿੱਚੋਂ ਸੱਤਰ ਕਿਲੋ ਵੇਟ ਦੇ ਵਿੱਚ ਖਿਡਾਰੀ ਖੇਡਣੇ ਆ। ਜਿਹੜੇ ਸੱਤਰ ਕਿਲੋ ਵੇਟ ਦੇ ਮੈਚ ਹੋਣੇ ਆ ਅਗਲੇ ਸਾਲ, ਇਹਨਾਂ ਦੇ ਵਿੱਚੋਂ ਸਾਨੂੰ ਜਿਹੜੇ ਆ ਸੁਪਰਸਟਾਰ ਪਲੇਅਰ ਮਿਲ ਜਾਣੇ ਆ। ਸੋ ਇਹ ਜਿਹੜੀ ਪਨੀਰੀ ਹੈ, ਇਹ ਖੇਡਾਂ ਦੇ ਨਾਲ ਇਹਨਾਂ ਖਿਡਾਰੀਆਂ ਨੂੰ ਜੋੜਨਾ ਇਹ ਵੀ ਬਹੁਤ ਜ਼ਰੂਰੀ ਹੈ ਤੇ ਵਧਾਈ ਦੀ ਪਾਤਰ ਹੈ। ਸਾਲ ਇਹਨਾਂ ਨਵੇਂ ਖਿਡਾਰੀਆਂ ਨੂੰ ਵੀ ਮੌਕਾ ਦਿੰਦੇ ਆ। ਸਾਰਿਆਂ ਦਾ ਮੈਂ ਸਤਿਕਾਰ ਕਰਦਾ।
ਸਵਾਮੀ ਸਰੂਪਾਨੰਦ ਜੀ ਸਪੋਰਟਸ ਕਲੱਬ ਦਾ, ਸਾਰੇ ਪ੍ਰਬੰਧਕ ਕਮੇਟੀ ਦਾ ਬਹੁਤ ਸਤਿਕਾਰਯੋਗ ਨੇ ਸਾਰੇ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮੇਰੀ ਬੇਨਤੀ ਹੈ ਕਿ ਮੈਚ ਜਿਹੜਾ ਮੈਸਮਪੁਰ ਤੇ ਜੋਧੇ, ਉਹ ਟੀਮਾਂ ਦੇ ਖਿਡਾਰੀ ਜਿੱਥੇ ਸਾਡੀ ਆਵਾਜ਼ ਨੂੰ ਸੁਣਦੇ ਹੋਣ ਕਿ ਆਪਣਾ ਵੇਟ ਕਰਵਾ ਲਓ। ਤੇ ਮੈਸਮਪੁਰ ਤੇ ਜੋਧੇ, ਉਹ ਦੋਹਾਂ ਟੀਮਾਂ ਦੇ ਖਿਡਾਰੀ ਜਿਹੜੇ ਆ, ਆਪਣੀ ਤਿਆਰੀ ਕਰੋ ਤੇ ਆਓ ਆਪਣਾ ਵੇਟ ਕਰਵਾਈਏ ਤੇ ਗਰਾਊਂਡ ਦੇ ਵਿੱਚ ਪੁੱਜੀਏ। ਆਹ ਸਾਹਮਣੇ ਮੁਕਾਬਲਾ ਚੋਟੀ ਦਾ ਜੱਗੂ ਹੈ। ਇਹ ਜੱਗੂ ਹੈ ਇੱਕ ਹਾਕਮ ਵਾਲੀ ਹੈ, ਜੱਗੂ ਦੀ ਬੜੀ ਮਸ਼ਹੂਰੀ ਹੈ ਤੇ ਆਹ ਛੋਟਾ ਜੱਗੂ ਹੈ। ਪਰ ਆਹ ਸਾਹਮਣੇ ਨੌਜਵਾਨਾਂ, ਜੇ ਤੂੰ ਜੱਫੇ ਲਾਉਣਾ ਤੇ ਤੈਨੂੰ ਲੱਗਣੇ ਵੀ ਹੈ। ਇਹ ਯਾਰੀ ਤੇ ਸਰਦਾਰੀ ਕਿਸੇ ਕਿਸੇ ਨੂੰ ਰਾਸ ਆਉਂਦੀ ਹੈ। ਜੇ ਤੇਰੀ ਜੱਫੇ ਤੇ ਸਰਦਾਰੀ ਬਣੀ ਹੈ ਤੇ ਕਾਇਮ ਰੱਖੋ ਨੂੰ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਨੌਜਵਾਨ ਵਾਧਾ ਹੋਇਆ। ਇਹ ਟੀਮ ਖੇਡ ਗਰਾਊਂਡ ਦੇ ਵਿੱਚ ਮੰਡ ਪਿੰਡ ਦੀ ਟੀਮ ਖੇਡਦੀ ਹੈ। ਮੰਡ ਪਿੰਡ ਦੀ ਟੀਮ ਖੇਡ ਦੇ ਮੈਦਾਨ ਦੇ ਵਿੱਚ, ਦੂਜੇ ਪਾਸੇ ਇਹ ਟੀਮ ਖੇਡ ਗਰਾਊਂਡ ਦੇ ਵਿੱਚ ਦਕੋਹੇ ਦੀ ਟੀਮ ਹੈ। ਗਵਾਂਢ ਪਿੰਡ ਹੈ ਦਕੋਹਾ ਤੇ ਮੰਡ ਪਿੰਡ ਦੀ ਉਹ ਧਰਤੀ ਹੈ ਜਿਸ ਧਰਤੀ ਦੇ ਉੱਪਰ ਅੱਜ ਸਵਾਮੀ ਸਰੂਪਾਨੰਦ ਜੀ ਯਾਦਗਾਰੀ ਖੇਡ ਮੇਲੇ ਦੇ ਪਹਿਲੇ ਦਿਨ ਦੇ ਲਈ ਇਲਾਕੇ ਦੀ ਸੰਗਤ ਪੁੱਜੀ ਹੈ ਕਿ ਮੰਜ਼ਿਲਾਂ ਤੱਕ ਕਦੇ ਨਾ ਪਹੁੰਚਣ ਬਿਨ ਗੁਰੂਆਂ ਦੇ ਚੇਲੇ, ਖਿਡਾਰੀਆਂ ਬਾਝ ਮੈਦਾਨ ਨਾ ਸ਼ੋਭੇ, ਸੰਗਤਾਂ ਬਾਝ ਨਾ ਮੇਲੇ।
ਬਾਹਰ ਚਲ ਗਏ।
ਪੁਆਇੰਟ ਜਾਫੀ ਦਾ ਜੀ, ਪੁਆਇੰਟ ਜਿਹੜਾ ਹੈ ਉਹ ਟੀਮ ਖੇਡ ਗਰਾਊਂਡ ਦੇ ਵਿੱਚ ਮੰਡ ਪਿੰਡ ਦੀ ਟੀਮ ਦੇ ਹਿੱਸੇ ਦੇ ਵਿੱਚ ਅੰਕ ਹੈ। ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਵੀਰ ਪੁੱਜਦੇ ਜਾ ਰਹੇ ਹੈ, ਸਾਰਿਆਂ ਨੂੰ ਜੀ ਆਇਆਂ। ਸਾਡੇ ਬੱਚੇ, ਬਜ਼ੁਰਗ ਹੈ, ਆਮ ਉਮਰ ਨੌਜਵਾਨ, ਸਾਰੇ ਦਾ ਵਿਸ਼ੇਸ਼ ਤੌਰ ਦੇ ਉੱਪਰ ਇੱਥੇ ਪੁੱਜਣ ਤੇ ਧੰਨਵਾਦ ਹੈ। ਬਹੁਤ ਸੋਹਣਾ ਇਹ ਖੇਡ ਮੇਲਾ, ਪਹਿਲੇ ਦਿਨ ਦਾ ਖੇਡ ਮੇਲਾ ਤੇ ਕੱਲ੍ਹ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਜਿਹੜੀਆਂ ਟੌਪ ਦੀਆਂ ਅਕੈਡਮੀਆਂ ਖੇਡਣੀਆਂ, ਦੁਨੀਆ ਦੇ ਟੌਪਰ ਮੱਲ ਹੈ, ਦੁਨੀਆ ਦੇ ਸਟਾਰ ਖਿਡਾਰੀ ਕੱਲ੍ਹ ਨੂੰ ਖੇਡਣੇ ਆ ਤੇ ਸੱਤਰ ਕਿਲੋ ਵੇਟ ਦੀਆਂ ਮੈਸਮਪੁਰ ਤੇ ਜੋਧੇ ਟੀਮਾਂ ਆਣ ਕੇ ਆਪਣਾ ਵੇਟ ਕਰਵਾਉਣਾ।
ਤੁਸੀਂ ਪੁੱਤ ਪਿੱਛੇ ਹੋ, ਉੱਥੇ ਹੋ, ਇੱਥੇ ਖਲੋ, ਇਹਦੇ ਲਾਗੇ ਖਲੋ, ਕਲੀ ਲਾਗੇ ਪਿੱਛੇ ਹੋ ਕੇ ਖਲੋ ਜਾਓ ਪੁੱਤ।
ਆ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਸੋਲਰ ਸਿਸਟਮ ਦਕੋਹਾ ਵਾਲੇ ਵੀਰ, ਇੱਕ ਹਜ਼ਾਰ ਰੁਪਇਆ ਉਹਨਾਂ ਵੱਲੋਂ ਤੇ ਸਰਦਾਰ ਭਗਵੰਤ ਸਿੰਘ ਜੀ ਸਨ ਆਫ ਸਰਦਾਰ ਬਲਬੀਰ ਸਿੰਘ ਜੀ ਮੰਡ, ਉਹਨਾਂ ਵੱਲੋਂ ਅੱਠ ਹਜ਼ਾਰ ਰੁਪਇਆ ਜਿਹੜਾ ਹੈ ਉਹ ਸਾਡੀ ਇਸ ਖੇਡ ਮੇਲੇ ਦੇ ਲਈ ਯੋਗਦਾਨ ਆਇਆ। ਵਿਸ਼ੇਸ਼ ਤੌਰ ਦੇ ਉੱਪਰ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਦਸਾਂ ਨੋਹਾਂ ਦੀ ਕਿਰਤ ਕਮਾਈ ਨੂੰ ਸਫਲ ਬਣਾ ਰਿਹਾ ਤੇ ਇਸ ਖੇਡ ਮੇਲੇ ਦੇ ਲਈ ਆਪਣਾ ਯੋਗਦਾਨ ਭਰ ਰਿਹਾ ਹੈ। ਸੋ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਭਗਵ- ਸਰਦਾਰ ਭਗਵੰਤ ਸਿੰਘ ਜੀ ਸਨ ਆਫ ਸਰਦਾਰ ਬਲਬੀਰ ਸਿੰਘ ਜੀ ਮੰਡ, ਅੱਠ ਹਜ਼ਾਰ ਰੁਪਏ ਦੇ ਯੋਗਦਾਨ ਉਹਨਾਂ ਵੱਲੋਂ ਪੁੱਜਿਆ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਨੇ ਸੋਲਰ ਸਿਸਟਮ ਦਕੋਹਾ ਵਾਲੇ ਇੱਕ ਹਜ਼ਾਰ ਰੁਪਏ ਉਹਨਾਂ ਵੱਲੋਂ ਇਹ ਖੇਡ ਮੇਲੇ ਦੇ ਲਈ ਯੋਗਦਾਨ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਹ ਸਿੰਘ ਸਰਦਾਰ ਦੀ ਟੱਕਰ ਸਿੰਘ ਸਰਦਾਰ ਦੇ ਨਾਲ ਹੈ ਕਿ ਨਾ ਫੜ ਕੇ ਮਲੀਏ ਨਾ ਫੜ ਉੜਦੇ ਬਾਜਾਂ ਨੂੰ, ਸਿੰਘ ਮਾਰਦੀ ਠੋਕਰ ਤਖਤਾਂ ਤਾਜਾਂ ਨੂੰ, ਨਾ ਫੜ ਕਮਲੀਏ ਨਾ ਫੜ ਉੜਦੇ ਬਾਜਾਂ ਨੂੰ।
ਉਹ ਪਿੱਛੇ
ਆਹ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਫਿਰ ਪਾਉਣ ਦੇ ਲਈ ਵਾਧਾ ਹੋਇਆ ਨੌਜਵਾਨ, ਵਧੋ ਤੇ ਵਧਣਾ ਜ਼ਿੰਦਗੀ ਹੈ।
ਇਹ ਜ਼ਿਲ੍ਹੇ ਗੁਰਦਾਸਪੁਰ ਦਾ ਇਹ ਨਗਰ ਹੈ, ਜਿਸ ਇਲਾਕੇ ਦੇ, ਜਿਸ ਜ਼ਿਲ੍ਹੇ ਨੇ ਸਮੇਂ-ਸਮੇਂ ਦੇ ਨਾਲ ਸਾਡੀ ਖੇਡ ਕਬੱਡੀ ਨੂੰ ਦੁਨੀਆ ਦੇ ਟੌਪਰ ਮੱਲ ਦਿੱਤੇ ਆ। ਇਸ ਨਗਰ ਦੇ ਐਵੇਂ ਪੱਲੜਵਾਲ ਵਰਗੇ ਖਿਡਾਰੀ, ਮਹਾਨ ਖਿਡਾਰੀ, ਗਵਾੜ ਕਹਿੰਦੇ ਘੁਮਾਣ ਹੈ। ਸਰ ਸੁਖਵਿੰਦਰ ਸਿੰਘ ਜੀ ਸੰਧਵਾਂ ਸਾਹਿਬ ਮਹਾਨ ਖੇਡ ਪ੍ਰਮੋਟਰ ਹੈ, ਬਹੁਤ ਵੱਡਾ ਮਾਣ ਸਤਿਕਾਰ ਉਹਨਾਂ ਵੱਲੋਂ ਖੇਡਾਂ ਨੂੰ ਮਿਲਿਆ ਹੈ। ਸੋ ਵੱਡਾ ਸਤਿਕਾਰ ਹੈ। ਖੇਡ ਇਲਾਕਾ ਹੈ, ਖਿਡਾਰੀਆਂ ਦਾ ਇਹ ਇਲਾਕਾ ਸਮੇਂ-ਸਮੇਂ ਦੇ ਨਾਲ ਇਹ ਇਲਾਕੇ ਦੇ ਵਿੱਚ ਟੌਪ ਦੇ ਮੱਲ ਹੈ। ਕਦੇ ਪੰਡੋਰੀ ਪਿੰਡ ਦੀ ਗੱਲ ਹੈ, ਉੱਥੋਂ ਪੰਡੋਰੀ ਬ੍ਰਦਰ ਵਰਗੇ, ਫਿਰ ਜੱਸ ਵਰਗੇ, ਫਿਰ ਮਿੰਦੂ ਵਰਗੇ ਖਿਡਾਰੀ, ਫਿਰ ਮੱਧਰੇ ਦੇ ਮੱਲ ਵਰਗੇ ਖਿਡਾਰੀ ਖੇਡੇ, ਜੱਸ ਵਰਗੇ, ਬੰਟੀ ਵਰਗੇ, ਰਿੰਕੂ ਵਰਗੇ, ਉਦੋਂ ਨੰਗਲ ਦੇ ਨਾਰੇ ਵਰਗੇ, ਸਿਕੰਦਰ ਵਰਗੇ, ਬਿੱਲੇ ਵਰਗੇ ਨੌਜਵਾਨ ਕਬੱਡੀ ਖਿਡਾਰੀ, ਮੇਜਰ ਉਦੋਂ ਨੰਗਲ ਵਰਗੇ ਮਹਾਨ ਖਿਡਾਰੀ। ਇਲਾਕਾ ਇਹ ਉਹਨਾਂ ਖਿਡਾਰੀਆਂ ਦਾ ਹੈ। ਰਿੰਕੂ ਭੱਟੀਵਾਲ ਵਰਗੇ, ਸ਼ਿੰਦੇ ਘੁਮਾਣ ਵਰਗੇ ਨੌਜਵਾਨ ਸਮੇਂ ਸਮੇਂ ਦੇ ਨਾਲ ਖੇਡੇ। ਅੱਜ ਦੇ ਦਿਨਾਂ ਵਿੱਚ ਵੀ ਉਹਦੇ ਦਾ ਅਦਰ ਨੌਜਵਾਨ ਕਹਿੰਦੇ ਉਹਦੇ ਵਰਗੇ ਖਿਡਾਰੀ, ਮਹਾਨ ਕਬੱਡੀ ਖਿਡਾਰੀ ਵਰਗੇ, ਸਾਰੇ ਮੱਲਾਂ ਦਾ ਸਤਿਕਾਰ ਹੈ। ਸ਼ੰਕਰ ਸ਼ਰਮਾ ਵਰਗੇ, ਜੋ ਵੀ ਘੱਸ ਵਰਗੇ ਮਹਾਨ ਖਿਡਾਰੀ ਹੈ, ਇਲਾਕੇ ਦੀ ਦੇਣ ਹੈ। ਮੈਂ ਬੇਨਤੀ ਕਰਦਾ ਮੈਸਮਪੁਰ ਤੋਂ ਜੋਧੇ, ਮੈਸਮਪੁਰ ਤੇ ਜੋਧੇ ਦੋਵੇਂ ਟੀਮਾਂ ਨੂੰ ਪੰਜ ਮਿੰਟ ਦਾ ਸਮਾਂ, ਪੰਜ ਮਿੰਟ ਤੱਕ ਦੋਵੇਂ ਟੀਮਾਂ ਕੰਢੇ ਤੇ ਆ ਕੇ ਆਪਣਾ ਵੇਟ ਕਰਵਾ ਲੈਣਾ। ਮੈਸਮਪੁਰ ਤੇ ਜੋਧੇ ਪਿੰਡ ਦੀਆਂ ਟੀਮਾਂ ਦਾ ਸੱਤਰ ਕਿਲੋਮੀਟਰ ਦਾ ਪਹਿਲਾ ਮੈਚ ਹੈ। ਉਹ ਟੀਮਾਂ ਦੇ ਖਿਡਾਰੀ ਜਿਹੜੇ ਖੇਡ ਗਰਾਊਂਡ ਦੇ ਵਿੱਚ ਆ ਜਾਣਾ। ਬਹੁਤ ਵੱਡਾ ਯੋਗਦਾਨ ਹੈ,
ਸਾਈਡ ਤੋਂ ਪੁੱਤ ਪੁੱਤ ਪਿੱਛੇ ਹੋ ਜਾ ਮੇਰੇ ਕੋਲ। ਸ਼ਾਬਾਸ਼, ਆਓ ਉੱਥੇ ਨੁੱਕਰ ਤੇ ਖਲੋ।
ਬਹੁਤ ਸੋਹਣਾ ਮੈਚ ਹੈ। ਇਹ ਮੈਸਮਪੁਰ ਤੇ ਜੋਧੇ ਟੀਮਾਂ ਨੂੰ ਮੇਰੀ ਬੇਨਤੀ ਹੈ, ਆਓ ਮਿੱਤਰੋ ਖੇਡ ਗਰਾਊਂਡ ਦੇ ਵਿੱਚ। ਮੈਸਮਪੁਰ ਤੇ ਜੋਧੇ ਸੱਤਰ ਕਿਲੋ ਵੇਟ ਦਾ ਮੈਚ ਹੈ। ਟੀਮਾਂ ਦੇ ਖਿਡਾਰੀ ਕੰਢੇ ਤੇ ਆ ਕੇ ਆਪਣਾ ਵੇਟ ਕਰਵਾ ਲੈਣਾ ਹੈ ਤੇ ਉਸ ਤੋਂ ਬਾਅਦ ਮੈਚ ਦਾ ਸੱਤਰ ਕਿਲੋ ਵੇਟ ਦਾ ਸ਼ੁਰੂ ਹੋ ਜਾਣਾ ਹੈ। ਬਹੁਤ ਸੋਹਣਾ ਮੈਚ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾ ਰਿਹਾ ਹੈ। ਛੋਟੇ ਛੋਟੇ ਬੱਚੇ ਆਉਣ ਵਾਲੇ ਸਮੇਂ ਦੇ ਸਟਾਰ ਖੇਡ ਗਰਾਊਂਡ ਦੇ ਵਿੱਚ ਖੇਡ ਰਹੇ ਆ। ਸਾਰਿਆਂ ਦਾ ਸਤਿਕਾਰ ਹੈ, ਸਾਰਿਆਂ ਨੂੰ ਜੀ ਆਇਆਂ।
ਉਹ ਉੱਥੋਂ ਆਏ, ਚਲੋ।
ਅੱਜ ਦੇ ਸਾਰੇ।
ਸਪਾਂਸਰ ਵੀਰਾਂ ਦਾ, ਸਹਿਯੋਗੀ ਸੱਜਣਾਂ ਦਾ, ਸਾਡੇ ਬੈਨਰ ਸਪੋਰਟਸ ਤੇ ਨਾਲ ਸਾਡੇ ਸਾਰੇ ਉਹ ਗੋਲਡਨ ਸਪਾਂਸਰ, ਸਾਰਿਆਂ ਦੇ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ।
ਉਹ ਲੀਡ ਸ਼ੇਰ ਗਾੜੀ ਤੁਹਾਡਾ ਆ ਜਾਂਦਾ ਉਹ ਬਹੁਤ ਪਿੱਛੇ ਚੱਲ ਗਏ, ਸ਼ੇਰ ਗਾੜੀ ਆ ਜਾਂਦਾ।
ਇਲਾਕੇ ਦੀ ਸੰਗਤ ਹੈ, ਨਗਰ ਦੀ ਸੰਗਤ ਹੈ ਤੇ ਜਿਹਨਾਂ ਵੱਲੋਂ ਬਹੁਤ ਵੱਡੇ ਸਹਿਯੋਗ ਇਸ ਖੇਡ ਮੇਲੇ ਦੇ ਲਈ ਆ, ਕਿਉਂਕਿ ਸਹਿਯੋਗ ਵੀ ਵੱਡੇ ਆ ਤੇ ਖਰਚ ਵੀ ਵੱਡਾ ਹੈ। ਕੱਲ੍ਹ ਉਹ ਕਹਿੰਦੇ ਵੱਡੇ ਪ੍ਰਾਈਜ਼ ਜਿਹੜੇ ਉਹ ਦਿੱਤੇ ਜਾਣੇ ਆ, ਵੱਡੇ ਸਤਿਕਾਰ ਦਿੱਤੇ ਜਾਣੇ ਆ ਖੇਡ ਕਬੱਡੀ ਨੂੰ। ਮੈਚ ਜਿਹੜਾ ਖੇਡ ਗਰਾਊਂਡ ਦੇ ਵਿੱਚ ਅੱਧਾ ਸਮਾਂ ਇਸ ਮੈਚ ਦਾ ਜਿਹੜਾ ਸਮਾਪਤ ਹੈ।